ਕਹਿੰਦੇ ਨੇ ਸਿਆਣੇ ਗੱਲਾਂ ਸਦਾ ਕੰਮ ਆਉਂਦੀਆਂ, ਦੇਈ ਨਾ ਮਜ਼ਾਕ ਵਿੱਚ ਪਾ।
ਕਹਿੰਦੇ ਨੇ ਸਿਆਣੇ ਗੱਲਾਂ ਸਦਾ ਕੰਮ ਆਉਂਦੀਆਂ, ਦੇਈ ਨਾ ਮਜ਼ਾਕ ਵਿੱਚ ਪਾ।
ਜਦੋਂ ਤੱਕ ਖੁੱਲਦੇ ਨੇ ਜੇਲ੍ਹਾਂ ਵਾਲੇ ਜਿੰਦਰੇ, ਉੱਘ ਆਉਂਦੇ ਚੁੱਲ੍ਹਿਆਂ 'ਚ ਘਾਹ।
ਜਦੋਂ ਤੱਕ ਖੁੱਲਦੇ ਨੇ ਜੇਲ੍ਹਾਂ ਵਾਲੇ ਜਿੰਦਰੇ, ਉੱਘ ਆਉਂਦੇ ਚੁੱਲ੍ਹਿਆਂ 'ਚ ਘਾਹ ਮੇਰੇ ਦੋਸਤੋ, ਉੱਘ ਆਉਂਦੇ ਚੁੱਲ੍ਹਿਆਂ 'ਚ ਘਾਹ।
ਦੌਲਤਾਂ ਜ਼ਮੀਨਾਂ ਪਿੱਛੇ ਕਾਹਦੀਆਂ ਲੜਾਈਆਂ, ਜੀਹਨੇ ਸਦਾ ਨਹੀਂ ਓ ਰਹਿਣਾ ਸਾਡੇ ਕੋਲ ਬਈ।
ਦੌਲਤਾਂ ਜ਼ਮੀਨਾਂ ਪਿੱਛੇ ਕਾਹਦੀਆਂ ਲੜਾਈਆਂ, ਜੀਹਨੇ ਸਦਾ ਨਹੀਂ ਓ ਰਹਿਣਾ ਸਾਡੇ ਕੋਲ ਬਈ।
ਲੱਖਾਂ ਹੀ ਜਨਮ ਪਿੱਛੋਂ ਇੱਕ ਵਾਰ ਮਿਲਦੀ ਏ, ਜ਼ਿੰਦਗੀ ਬੜੀ ਏ ਅਣਮੋਲ ਬਈ।
ਲੱਖਾਂ ਹੀ ਜਨਮ ਪਿੱਛੋਂ ਇੱਕ ਵਾਰ ਮਿਲਦੀ ਏ, ਜ਼ਿੰਦਗੀ ਹੁੰਦੀ ਏ ਅਨਮੋਲ ਬਈ।
ਫੇਰ ਪਛਤਾਇਆ ਕੁਝ ਬਣਦਾ ਨੀ ਇੱਥੇ, ਜਦੋਂ ਲੁੱਟੇ ਪੁੱਟੇ ਜਾਂਦੇ ਸਾਰੇ ਚਾਅ।
ਜਦੋਂ ਤੱਕ ਖੁੱਲਦੇ ਨੇ ਜੇਲ੍ਹਾਂ ਵਾਲੇ ਜਿੰਦਰੇ, ਉੱਘ ਆਉਂਦੇ ਚੁੱਲ੍ਹਿਆਂ 'ਚ ਘਾਹ ਮੇਰੇ ਦੋਸਤੋ, ਉੱਘ ਆਉਂਦੇ ਚੁੱਲ੍ਹਿਆਂ 'ਚ ਘਾਹ।
ਲੱਖਾਂ ਹੀ ਤਬਾਹ ਇਹਨੇ ਕਰ ਦਿੱਤੇ ਘਰ ਪੁੱਤ, ਪੈਰ ਨਸ਼ੇ ਵੱਲ ਤੂੰ ਵਧਾਈ ਨਾ।
ਲੱਖਾਂ ਹੀ ਤਬਾਹ ਇਹਨੇ ਕਰ ਦਿੱਤੇ ਘਰ ਪੁੱਤ, ਪੈਰ ਨਸ਼ੇ ਵੱਲ ਤੂੰ ਵਧਾਈ ਨਾ।
ਭਰੀ ਹੀ ਜਵਾਨੀ ਵਿੱਚ ਤੁਰ ਗਏ ਮਾਵਾਂ ਦੇ ਪੁੱਤ, ਦਿਲ ਪਰ ਕਿਸੇ ਦਾ ਦਿਖਾਈ ਨਾ।
ਭਰੀ ਹੀ ਜਵਾਨੀ ਵਿੱਚ ਤੁਰ ਗਏ ਮਾਵਾਂ ਦੇ ਪੁੱਤ, ਦਿਲ ਪਰ ਕਿਸੇ ਦਾ ਦਿਖਾਈ ਨਾ।
ਨਸ਼ੇ ਦੇ ਵਪਾਰੀ ਲਾਉਂਦੇ ਅੰਬਰੀਂ ਉਡਾਰੀਆਂ, ਡਿੱਗਣਗੇ ਧਰਤੀ ਤੇ ਆ।
ਜਦੋਂ ਤੱਕ ਖੁੱਲਦੇ ਨੇ ਜੇਲ੍ਹਾਂ ਵਾਲੇ ਜਿੰਦਰੇ, ਉੱਘ ਆਉਂਦੇ ਚੁੱਲ੍ਹਿਆਂ 'ਚ ਘਾਹ ਮੇਰੇ ਦੋਸਤੋ, ਉੱਘ ਆਉਂਦੇ ਚੁੱਲ੍ਹਿਆਂ 'ਚ ਘਾਹ।
ਲੋਹੇ ਤੋਂ ਵੀ ਭੈੜਾ ਇਹਨਾਂ ਕਰਤਾ ਪੰਜਾਬ ਮੇਰਾ, ਸੋਨੇ ਦੀ ਚਿੜੀ ਸੀ ਜਿਹਨੂੰ ਬੋਲਦੇ।
ਲੋਹੇ ਤੋਂ ਵੀ ਭੈੜਾ ਇਹਨਾਂ ਕਰਤਾ ਪੰਜਾਬ ਮੇਰਾ, ਸੋਨੇ ਦੀ ਚਿੜੀ ਸੀ ਜਿਹਨੂੰ ਬੋਲਦੇ।
ਪਲ ਵੀ ਨਾ ਅੱਖੋਂ ਓਹਲੇ ਕਰਦੇ ਸੀ ਮਾਪੇ ਧੀਆਂ, ਦੇਖੇ ਹੱਥੀਂ ਬਾਹਰ ਅੱਜ ਤੋਰਦੇ।
ਪਲ ਵੀ ਨਾ ਅੱਖੋਂ ਓਹਲੇ ਕਰਦੇ ਸੀ ਮਾਪੇ ਧੀਆਂ, ਹੱਥੀਂ ਅੱਜ ਬਾਹਰ ਨੂੰ ਤੋਰਦੇ।
ਖੋਖਲਾ ਜੋ ਕਰਦੇ ਨੇ ਰੰਗਲੇ ਪੰਜਾਬ ਨੂੰ, ਇਹਨਾਂ ਨੂੰ ਵੀ ਮਿਲੂਗੀ ਸਜ਼ਾ।
ਜਦੋਂ ਤੱਕ ਖੁੱਲਦੇ ਨੇ ਜੇਲ੍ਹਾਂ ਵਾਲੇ ਜਿੰਦਰੇ, ਉੱਘ ਆਉਂਦੇ ਚੁੱਲ੍ਹਿਆਂ 'ਚ ਘਾਹ ਮੇਰੇ ਦੋਸਤੋ, ਉੱਘ ਆਉਂਦੇ ਚੁੱਲ੍ਹਿਆਂ 'ਚ ਘਾਹ।
ਸੇਲ ਬਰਾ ਦੀ ਜਾ ਕੇ ਸੱਥ ਵਿੱਚ ਬਹਿ ਜੀ ਲਾਲੀ, ਸੁਣ ਲਈ ਸਿਆਣੇ ਗੱਲਾਂ ਦੱਸਦੇ।
ਸੇਲ ਵਰਾ ਦੀ ਜਾ ਕੇ ਸੱਥ ਵਿੱਚ ਬਹਿ ਜੀ ਲਾਲੀ, ਸੁਣ ਲਈ ਸਿਆਣੇ ਗੱਲਾਂ ਦੱਸਦੇ।
ਆਪਣਿਆਂ ਤੇ ਆਉਂਦੇ ਦੁੱਖ ਫੇਰ ਪਤਾ ਲੱਗੇ ਰਹਿੰਦੇ, ਹੋਰਾਂ ਦੇ ਹਾਲਾਤਾਂ ਉੱਤੇ ਹੱਸਦੇ।
ਆਪਣਿਆਂ ਤੇ ਆਉਂਦੇ ਦੁੱਖ ਫੇਰ ਪਤਾ ਲੱਗੇ ਰਹਿੰਦੇ, ਹੋਰਾਂ ਦੇ ਹਾਲਾਤਾਂ ਉੱਤੇ ਹੱਸਦੇ।
ਦੂਜਿਆਂ ਦੇ ਘਰਾਂ ਨੂੰ ਜੋ ਫੇਰਦੇ ਉਜਾੜਦੇ, ਆਪਣੇ ਕੀ ਲੈਣਗੇ ਬਚਾ।
ਜਦੋਂ ਤੱਕ ਖੁੱਲਦੇ ਨੇ ਜੇਲ੍ਹਾਂ ਵਾਲੇ ਜਿੰਦਰੇ, ਉੱਘ ਆਉਂਦੇ ਚੁੱਲ੍ਹਿਆਂ 'ਚ ਘਾਹ। ਜਦੋਂ ਤੱਕ ਖੁੱਲਦੇ ਨੇ ਜੇਲ੍ਹਾਂ ਵਾਲੇ ਜਿੰਦਰੇ, ਚੁੱਲ੍ਹਿਆਂ 'ਚ ਘਾਹ ਮੇਰੇ ਦੋਸਤੋ, ਉੱਘ ਆਉਂਦੇ ਚੁੱਲ੍ਹਿਆਂ 'ਚ ਘਾਹ।
ਉੱਘ ਆਉਂਦੇ